ਇਹ ਲੈ, ਬਹੁਤੀਆਂ ਗੱਲਾਂ ਨਹੀਂ ਮੈਂ ਕਰਦਾ, ਦੋ ਸੌ
ਇਹਨਾਂ ਨੇ ਵੀ ਜਾਣਾ। ਕਿਉਂ?
ਲਗੜ ਫੜ ਲਈ।
ਘੱਟ ਚਾਰ ਨੂੰ ਦੇ।
ਉਹ ਨਹੀਂ, ਘੱਟ ਪੈਸੇ ਕਾਹਨੂੰ ਲਾਈ ਜਾਂਦਾ ਯਾਰ?
ਆ ਖਰਚਾ ਘੱਟ ਨਹੀਂ ਲਾਉਂਦੇ,
ਉਹ ਉਹ ਤੂੰ
ਖੜਿਆ
ਪੂਰੇ
ਘੱਟ ਯਾਰ।
ਤਾਇਆ,
ਚਾਰ ਹਜ਼ਾਰ ਨੂੰ ਦੇ ਓਏ।
ਉਹ ਜਾ ਪੰਤਾਲੀ ਸੌ ਲੈ ਜਾਓ ਯਾਰ,
ਬਸ ਹੋ ਗਏ, ਬਸ ਹੋ ਗਏ। ਬਸ ਨਹੀਂ।
ਪੂਰੇ ਚਾਰ ਨੂੰ, ਪੂਰੇ ਚਾਰ ਨੂੰ।
ਪੰਤਾਲੀ ਸੌ ਲੈ ਜਾਓ ਇੱਕ।
ਠੀਕ ਆ, ਇਹਨਾਂ ਦਾ ਠੀਕ ਆ।
ਹੋ ਗਿਆ ਕੰਮ, ਨਿਬੜ ਗਿਆ।
ਹੋ ਕੀ ਹੋ ਗਿਆ?
ਬਸ, ਹੋ ਗਿਆ, ਹੋ ਗਿਆ, ਹੋ ਗਿਆ, ਉਹ ਹੋ ਗਿਆ, ਹੋ ਗਿਆ, ਹੋ ਗਿਆ,
ਹੋ ਗਿਆ।
ਹੋ ਗਿਆ, ਬਸ ਕੱਟੋ
ਹੋ ਗਿਆ,
ਯਾਰ ਹੋਰ ਦੀ ਗੱਲ ਨਹੀਂ।
ਤਾਰ।
ਉਹ ਖੋਲਦਾ, ਉਰੇ ਆ।
ਹੋ ਗਿਆ, ਹੋ ਗਿਆ।
ਮੈਨੂੰ ਕੰਨ 'ਚ ਦੱਸ ਕਸਰ ਕੀ ਰਹਿ ਗਈ?
ਦੱਸਣਾ ਮਾਰੀ ਕ- ਮੈਂ ਤਾਂ ਦੱਸਦਾ ਦੱਸਦਾ ਉਰੇ ਆ, ਉਰੇ ਆ, ਮੈਂ ਤਾਂ ਦੱਸਦਾ।
ਬਈ ਗੈਲੋਂ ਗਾਲਾਂ ਨਾ ਦੇਈ। ਉਰੀ ਉਰੀ ਨਾ, ਸਭਾ 'ਚ, ਸਭਾ 'ਚ
ਇਹ
ਸਭਾ ਚ ਕਰੋ।
ਇੱਥੇ ਇਹ ਪੰਚਾਇਤ ਰੱਬ ਵਰਗੀ ਐ।
ਯਾਰ ਐ ਕਰ, ਜਾਂ ਸਾਢੇ ਚਾਰ ਹਜ਼ਾਰ ਨੂੰ ਲੈ ਜਾ ਬਸ।
ਮੈਂ ਇੱਕ ਗੱਲ ਦੱਸਾਂ ਤੈਨੂੰ, ਐ ਕਰੀ, ਐ ਕਰੀ, ਜਿੱਥੇ ਮਰਜੀ ਵਗ ਜੀ, ਜਿੱਥੇ ਮਰਜੀ ਵਗ ਜੀ, ਮੇਮਨੇ ਨਹੀਂ ਮੈਂ ਤੇਥੋਂ ਛੱਡਦਾ।
ਬੱਚੇ ਵੀ ਦੇ ਲੈ ਤੂੰ, ਬੜੇ ਬੱਚੇ ਬੜੇ ਨੇ ਇਹ। ਹਾਂ ਹਾਂ, ਉਹ ਚਲੋ ਉਹ ਤਾਂ ਬ- ਜੱਜ ਸਾਡਾ ਰੋਜ਼ ਵੇਚਦੇ ਯਾਰ, ਇਹਦਾ ਗੱਲ ਕਰੇਗਾ।
ਮੇਮਨੇ ਵੇਚਤੇ ਬਿਆਲੀ ਸੌ ਨੂੰ। ਭਾਜਾ ਖੋਲ ਓਏ, ਚੱਕ।
ਲਓ।
ਬਸ ਹੁਣ ਚੁੱਪ ਕਰ ਜਾ ਯਾਰ।
ਦਿਲ ਜਾ ਦੁਖੀ ਹੋ ਰਿਹਾ ਤੀਰਾ।
ਚੱਲ ਦੇ ਦੇ ਹੁਣ ਤਾਂ ਤਾਇਆ, ਛੱਡ ਪਰੇ ਯਾਰ, ਦੇ ਦੇ।
ਹਾਂ, ਸਾਡੇ ਵਰਗਾ ਉਸਤਾਦ ਤੈਨੂੰ ਗੁਰੂ ਨਹੀਂ ਟੱਕਰਨਾ।
ਜੇ ਇਹਨਾਂ ਦੇ ਵੀ ਨਵਾਂ ਕੰਮ ਆਗਾ, ਫੇਰ ਵੀ ਲੈ ਕੇ ਜਾਣਗੇ।
ਨਵੇਂ ਕੰਮ 'ਚ ਜਾਂਦੇ ਨੇ ਮੇਣ ਦੇ।
ਕੱਢੋ ਮੇਮਣੇ ਕਿਹੜੇ ਕਿਹੜੇ ਨੇ। ਚਲੋ ਵੀ।
ਚੱਕ, ਅਸੀਂ ਸੌਦਾ ਕੱਚਾ ਜਾਣੇ ਨਹੀਂ ਦਿੰਦੇ।
ਨਾ ਜਿਹੜਾ ਮਾਰ।